1975 ਤੋਂ ਪਹਿਲਾਂ, 300 ਸਾਲਾ ਸ਼ਤਾਬਦੀ ਤੋਂ ਪਹਿਲਾਂ, ਮੇਰਾ ਖਿਆਲ ਆ ਕਿ ਸਾਡੇ ਵਿੱਚੋਂ ਕਿਸੇ ਨੇ ਵੀ ਇਹ ਲਫ਼ਜ਼ ਨਹੀਂ ਸੁਣਿਆ ਹੋਣਾ ਕਿ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਸਨ। ਉਹਨਾਂ ਦੀ ਸ਼ਹਾਦਤ ਸੰਸਾਰ ਪੱਧਰੀ ਹੈ ਤੇ ਉਹਨਾਂ ਦੋਵਾਂ ਸਰੋਤਾਂ ਵਿੱਚ ਹੀ ਲਿਖਿਆ ਹੈ। ਕਵੀ ਸੈਨਾਪਤੀ ਜੀ ਲਿਖਦੇ ਹਨ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਰਬ ਸ੍ਰਿਸ਼ਟ ਪੈ ਢਾਪੀ ਚਾਦਰ। ਤੇ ਦੂਜਾ ਹੈ ਧਰਮ ਹੇਤ ਸਾਕਾ ਜਿਨ ਕੀਆ। ਉਹਨਾਂ ਦੀ ਸ਼ਹਾਦਤ ਧਰਮ ਲਈ ਸੀ, ਉਹ ਵਿਸ਼ਵ ਦੀ ਚਾਦਰ ਨੇ, ਸਰਬ ਧਰਮ ਤਹਿ ਬਚਾਇਓ। ਉਹਨਾਂ ਨੇ ਕੱਲਾ ਹਿੰਦੂ ਧਰਮ ਹੀ ਨਹੀਂ ਬਚਾਇਆ, ਉਹਨਾਂ ਨੇ ਸਾਰੇ ਧਰਮਾਂ ਨੂੰ ਬਚਾ ਲਿਆ। ਜਿਵੇਂ ਜ਼ੁਲਮ ਕਰਦਾ ਸੀ ਔਰੰਗਜ਼ੇਬ, ਉਸ ਤੋਂ ਬਾਅਦ ਉਹੋ ਜਿਹਾ ਜ਼ੁਲਮ ਕਿਸੇ ਕੌਮ ਦਾ ਮਲੀਆਮੇਟ ਕਰਨ ਵਾਲੇ ਰਾਜਨੀਤਿਕ ਤੌਰ ਤੇ ਦਬਾਉਣ ਦੇ ਯਤਨ ਹੋ ਰਹੇ ਆ, ਲੇਕਿਨ ਧਾਰਮਿਕ ਤੌਰ ਤੇ ਹੀ ਉਸ ਨੂੰ ਖਤਮ ਕਰਨ ਦੇਣ ਦਾ ਯਤਨ ਬਾਅਦ ਵਿੱਚ ਨਹੀਂ ਕਿਸੇ ਦੇ ਹੋਇਆ। ਹੁਣ ਮੈਂ ਆਉਣਾ ਆਪਣੀ ਗੱਲ, ਬੰਦੀ ਸਿੰਘਾਂ ਦੀ ਬੇਕਦਰੀ, ਮੈਨੂੰ ਇਹ ਵਿਸ਼ਾ ਦਿੱਤਾ ਗਿਆ। ਪਹਿਲਾਂ ਸਮਝਣਾ ਹੈ ਬੰਦੀ ਕੌਣ। ਬੰਦੀ ਇੱਕ ਆ ਹਵਾਲਾਤੀ ਤੇ ਇੱਕ ਆ ਸਜ਼ਾ ਯਾਫ਼ਤਾ। ਹੁਣ ਇਹਦੀ ਕਾਨੂੰਨੀ ਪ੍ਰਕਿਰਿਆ ਕੀ ਆ? ਜਦੋਂ ਕਿਸੇ ਉੱਤੇ ਕਿਸੇ ਸਟੇਟ ਦੇ ਕਾਨੂੰਨ ਦੀ ਅਵਗਿਆ ਕਰਨ ਦਾ ਦੋਸ਼ ਲੱਗ ਜਾਂਦਾ, ਉੱਥੋਂ ਫਿਰ ਉਹ ਪ੍ਰਕਿਰਿਆ ਸ਼ੁਰੂ ਹੁੰਦੀ ਆ। ਸਭ ਤੋਂ ਪਹਿਲਾਂ ਉਹਦੇ ਅਰੈਸਟ ਵਾਰੰਟ ਕੱਢੇ ਜਾਂਦੇ ਆ। ਪਰ ਸਾਡਾ ਕੀ ਹਾਲ ਆ? ਕਦੀ ਕਿਸੇ ਦੇ ਅਰੈਸਟ ਵਾਰੰਟ ਨਹੀਂ ਕੱਢੇ ਗਏ। ਹਾਂ, ਸੰਤ ਜਰਨੈਲ ਸਿੰਘ ਦੇ ਕੱਢੇ ਗਏ ਸੀ ਕਿ ਬੜੀ ਵੱਡੀ ਸ਼ਖਸੀਅਤ ਸੀ। ਵਾਰੰਟਾਂ ਤੋਂ ਬਿਨਾਂ ਹੀ ਇਲੀਗਲ ਕਸਟਡੀ ਵਿੱਚ ਲਿਆ ਜਾਂਦਾ, ਗੈਰ ਕਾਨੂੰਨੀ ਹਿਰਾਸਤ ਵਿੱਚ ਮਹੀਨਿਆਂ ਬੱਧੀ ਟਾਰਚਰ ਕੀਤਾ ਜਾਂਦਾ ਤੇ ਉਹੋ ਜਿਹੇ ਟਾਰਚਰ ਕਰਨ ਦੇ ਤਰੀਕੇ ਅਪਣਾਏ ਜਾਂਦੇ ਆ ਜਿਹੜੇ ਬੇਰਹਿਮ ਤੇ ਕਰੂਅਲ ਨੇ। ਫਿਰ ਅਖੀਰ ਉਹਦਾ ਮੁਕਾਬਲਾ ਬਣਾ ਦਿੱਤਾ ਜਾਂਦਾ, ਜਿਹਨੂੰ ਫੇਕ ਐਨਕਾਊਂਟਰ ਕਹਿੰਦਾ ਜਾਂਦਾ, ਝੂਠਾ ਪੁਲਿਸ ਮੁਕਾਬਲਾ ਨਾਟਕ। ਤੇ ਫਿਰ ਲਾਵਾਰਸ ਤੇ ਅਣਪਛਾਤਾ ਕਹਿ ਕੇ ਉਹਦਾ ਕਿਸੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰ ਦਿੱਤਾ। ਇਹ ਸਾਡੀ ਬੇਕਦਰੀ ਆ ਸਾਡੇ ਬੰਦੀਆਂ। ਕੌਣ ਕਰ ਰਹੀ ਆ? ਹਿੰਦ ਸਟੇਟ। ਇਸ ਦੀ ਮਿਸਾਲ ਆ ਸਾਹਮਣੇ ਸਾਡੇ, ਜਿਵੇਂ ਗਾਜੀ ਸਾਹਿਬ ਨੇ, ਮੈਂ ਸੁਣ ਨਹੀਂ ਸਕਿਆ ਪੂਰੀ ਗੱਲ ਇਹਨਾਂ ਕੀਤੀ ਸੀ ਕਿ ਕਿੰਨੀ ਲਿਸਟ ਤਿਆਰ ਹੋ ਗਈ ਆ। ਉਸ ਲਿਸਟ ਦੇ ਵਿੱਚੋਂ ਜਿਹੜੇ ਸੀਬੀਆਈ ਦੇ ਕੋਰਟ ਦੇ ਵਿੱਚ ਕੇਸ ਗਏ, ਮੋਹਾਲੀ ਚੱਲਦੇ ਆ, ਪਹਿਲਾਂ ਪਟਿਆਲੇ ਚੱਲਦੇ ਸੀ, ਉਹਨਾਂ ਦੀ ਰੇਸ਼ੋ ਕੀ ਆ ਸਜ਼ਾ ਦੀ? 99%।
ਉਹਦੇ ਵਿੱਚੋਂ 99% ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਹੋਈ ਆ ਤੇ ਇੱਕ ਦੋ ਕੇਸ ਉਹ ਬਰੀ ਹੋਏ ਆ ਜਿਨ੍ਹਾਂ ਵਿੱਚ ਪਰਿਵਾਰ ਹੀ ਡਰ ਗਿਆ, ਦਬਾਇਆ ਗਿਆ, ਲਾਲਚ ਵਿੱਚ ਆ ਗਿਆ। ਇੱਥੋਂ ਤੱਕ ਕਿ ਕਈਆਂ ਨੇ ਲਾਲਚ ਵਿੱਚ ਆ ਕੇ ਉਸੇ ਪੁਲਿਸ ਵਿੱਚ ਨੌਕਰੀ ਲੈ ਲਈ, ਉਹਨਾਂ ਨੂੰ ਪੇਸ਼ਕਸ਼ ਕੀਤੀ ਤੁਹਾਨੂੰ ਭਰਤੀ ਕਰ ਲੈਂਦੇ ਹਾਂ, ਮੇਰੇ ਕੋਲ ਇਹ ਵੀ ਲਿਸਟ ਆ ਸਾਡੇ ਕੋਲ। ਹੁਣ ਉਹ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੀ ਨਹੀਂ ਕੀਤੀ ਜਾਂਦੀ ਤੇ ਜੇ ਕਿਸੇ ਦੀ ਅਰੈਸਟ ਪਾ ਵੀ ਲਈ ਜਾਂਦੀ ਆ ਤੇ ਉਹਨੂੰ ਅਰੈਸਟ ਮੀਮੋ ਨਾ ਉਹਦੀ ਬਣਾਈ ਜਾਂਦੀ ਆ। ਮੈਂ ਇੱਕ ਮਿਸਾਲ ਦਿੰਦਾ, ਇੱਕ ਕੇਸ ਸੀ, ਇੱਕ FIR 14 Tarn Taran ਜ਼ਿਲ੍ਹੇ ਦੀ, ਦੂਜੀ FIR 29 Ropar ਜ਼ਿਲ੍ਹੇ ਦੀ, ਤੀਜੀ FIR 201 civil line Amritsar ਥਾਣੇ ਦੀ। ਅਰੈਸਟ ਕੀਤਾ ਇੱਕ ਬੰਦਾ, ਕੀਤਾ ਕਿਸੇ ਹੋਰ ਜਗ੍ਹਾ ਤੋਂ, ਉਹਦੀ ਅਰੈਸਟ ਮੀਮੋ ਤਿੰਨ ਥਾਵਾਂ ਤੇ ਇੱਕੋ ਟਾਈਮ ਦੇ ਉੱਤੇ ਬਣਾਈ ਗਈ। ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਥਾਣੇ ਵਿੱਚ ਜਿੱਥੇ ਉਹਦਾ ਪਿੰਡ ਸੀ, ਦੂਜੀ ਸਿਵਲ ਲਾਈਨ ਥਾਣੇ ਅੰਮ੍ਰਿਤਸਰ 'ਚ ਤੇ ਤੀਜੀ ਤਰਨਤਾਰਨ ਥਾਣੇ ਦੇ ਵਿੱਚ, ਤੇ ਚੌਥੀ ਬਣਾ ਲਈ ਜਿੱਥੇ ਉਹਨੂੰ ਖੜਿਆ ਗਿਆ, ਉਹ ਬਣਾ ਲਈ ਕੁਰਾਲੀ ਥਾਣੇ ਦੀ। ਉਹ ਇਹ ਕੀ ਬੇਕਦਰੀ ਨਹੀਂ? ਪਹਿਲਾਂ ਬੰਦੀ ਸਿੰਘ ਸਾਡਾ ਹੈਗਾ ਮੰਤਵ ਰਾਜਨੀਤਿਕ, ਪਰ ਸਾਡੇ ਤੇ ਕਿਹੜੀਆਂ ਧਾਰਾਵਾਂ ਤਹਿਤ ਕਾਰਵਾਈ ਹੁੰਦੀ ਆ ਜਿਹੜੀ ਇਹਨਾਂ ਦਾ ਜਾਬਤਾ ਵਾ ਉਹਦੇ ਤਹਿਤ। ਚਲੋ ਉਹ ਇਹਨਾਂ ਹੀ ਕਰਨੀ ਆ ਕਿਉਂਕਿ ਅਸੀਂ ਗੁਲਾਮ ਆ, ਗੁਲਾਮ ਕੌਮਾਂ ਨਾਲ ਇਸ ਤਰ੍ਹਾਂ ਹੀ ਹੁੰਦਾ ਜੀ। ਦੂਜੀ ਗੱਲ, ਜਿੱਥੇ ਇੱਥੇ ਗੱਲ ਚੱਲੀ ਸੀ, ਪ੍ਰੋਫੈਸਰ ਸਾਹਿਬ ਨੇ ਕੀਤੀ ਸੀ, ਉਹਦਾ ਕਾਰਨ ਕੀ ਆ? ਸਟੇਟ ਨੂੰ ਕੌਣ ਚਲਾਉਂਦਾ? ਉਹਦਾ ਥਿੰਕ ਟੈਂਕ। ਉਹ ਪੰਜ ਸੱਤ ਬੰਦੇ ਹੁੰਦੇ ਆ ਜਿਹੜੇ ਨੀਤੀ ਘੜਦੇ ਆ। ਤੇ ਸਾਡਾ ਥਿੰਕ ਟੈਂਕ ਕਿੱਥੇ ਆ? IPS, IAS ਆ, ਜਸਟਿਸ ਸਾਹਿਬ ਜ਼ਿਆਦੇ ਜਾਣਦੇ ਆ ਜੁਡੀਸ਼ਰੀ ਦਾ। ਇਹ 3 ਤਰੀਕ ਨੂੰ ਗੱਲ ਕਰ ਰਹੇ ਸੀ ਕਿ ਜੁਡੀਸ਼ਰੀ ਦਾ ਹਾਲ ਕੀ ਹੋ ਗਿਆ, ਉਹ ਨਿਆਂ ਨਹੀਂ ਦਿੰਦੀ, ਅਨਿਆਂ ਕਰਦੀ ਆ। ਸੋ ਖਾਲਸਾ ਜੀ, ਤਿੰਨ ਪਹਿਲਾਂ ਹੁੰਦੀਆਂ ਪ੍ਰਕਿਰਿਆ, ਕਾਨੂੰਨੀ ਪ੍ਰਕਿਰਿਆ ਜਿਹੜੀ, ਪਹਿਲਾਂ ਅਰੈਸਟ ਕਰੋ, ਫਿਰ ਪੁਲਿਸ ਰਿਮਾਂਡ ਲਓ ਤੇ ਉਸ ਤੋਂ ਬਾਅਦ ਜੁਡੀਸ਼ੀਅਲ ਰਿਮਾਂਡ 'ਚ ਭੇਜੋ ਤੇ ਫਿਰ ਪ੍ਰਕਿਰਿਆ ਅੱਗੇ ਸ਼ੁਰੂ ਹੁੰਦੀ ਆ ਸੁਣਵਾਈ। ਹੁਣ ਅਰੈਸਟ ਤੋਂ ਪਹਿਲਾਂ ਗੈਰ ਕਾਨੂੰਨੀ ਹਿਰਾਸਤ ਵਿੱਚ ਹੀ ਟਾਰਚਰ ਕਰ ਲਿਆ ਜਾਂਦਾ ਤੇ ਫਿਰ ਪੁਲਿਸ ਰਿਮਾਂਡ ਲਿਆ ਜਾਂਦਾ ਤੇ ਪੁਲਿਸ ਰਿਮਾਂਡ ਦੇ ਵਿੱਚ ਵੀ ਘੱਟ ਨਹੀਂ ਕੀਤੀ ਜਾਂਦੀ। ਤੇ ਜਦੋਂ ਮੈਡੀਕਲ ਕਰਾਉਣਾ ਹੁੰਦਾ ਨਾ, ਤੇ ਸਾਡੇ ਬੰਦੀ ਸਿੰਘਾਂ ਦਾ ਮੈਡੀਕਲ ਪ੍ਰੋਪਰ ਨਹੀਂ ਕੀਤਾ ਜਾਂਦਾ। ਡਾਕਟਰ ਉਸੇ ਤਰ੍ਹਾਂ ਹੀ ਰਿਪੋਰਟ ਕਰ ਲੈਂਦੇ ਆ। ਉਹਦੀ ਮਿਸਾਲ ਵੀ ਮੇਰੇ ਕੋਲ, ਉਹ ਵੀ ਰਿਪੋਰਟਾਂ ਹੈਗੀਆਂ। ਸਾਈਨ ਵੀ ਨਹੀਂ ਮੈਡੀਕਲ ਰਿਪੋਰਟ ਦੇ ਉੱਤੇ, ਅਕਿਊਜ਼ਡ ਦੇ ਸਾਈਨ ਵੀ ਨਹੀਂ, ਤੇ ਸਾਰੀ ਕਾਰਵਾਈ ਇਸੇ ਤਰ੍ਹਾਂ ਹੀ ਜੋ ਪੁਲਿਸ ਨੇ ਕਿਹਾ, ਡਾਕਟਰ ਨੇ ਕਿਹਾ। ਮੇਰੇ ਤੇ ਆਪਣੇ ਤੇ ਵਾਪਰਿਆ। ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਜਿਹਦੇ ਪ੍ਰੋਪਰ ਮੈਡੀਕਲ ਕਰਨਾ ਮੈਂ ਕਰਾਉਣਾ, ਨਹੀਂ ਤੇ ਨਹੀਂ ਮੈਂ ਕਰਾਉਣਾ। ਉੱਥੇ ਹਿੱਲ ਗਈ ਪੁਲਿਸ ਵੀ ਤੇ ਡਾਕਟਰ। ਹੁਣ ਵਿਤਕਰਾ ਕਿਵੇਂ ਹੁੰਦਾ? ਕੀ ਜਿਹੜੇ ਪੋਲੀਟੀਕਲ ਸਿਆਸੀ ਲੀਡਰ ਮਜੀਠੀਏ ਨੂੰ ਕਿਸੇ ਨੇ ਟਾਰਚਰ ਕੀਤਾ? ਚਾਹੇ ਹੋਰ ਜਿੰਨੇ ਵੀ ਕਤਲੇਆਮ ਕਰਨ ਵਾਲੇ ਨੇ, ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਚਾਹੇ ਉਹਨਾਂ ਨੂੰ ਕਿਸੇ ਨੇ ਥਰਡ ਡਿਗਰੀ ਟਾਰਚਰ ਕੀਤਾ? ਥਰਡ ਡਿਗਰੀ ਟਾਰਚਰ ਦਾ ਕਾਨੂੰਨ ਹੀ ਕਿਹੜਾ ਵਾ? ਪਰ ਥਾਣਿਆਂ ਦੇ ਵਿੱਚ ਜਾ ਕੇ ਵੇਖੋ। ਮੈਨੂੰ ਸਰਦਾਰ ਗੁਰਤੇਜ ਸਿੰਘ ਨੇ ਦੱਸਿਆ, ਆਂਹਦਾ ਮੈਂ ਉਦੋਂ ਹੋਮ ਸੈਕਟਰੀ ਹਾਂ ਤੇ ਬਾਦਲ ਮੁੱਖ ਮੰਤਰੀ। ਆਂਹਦਾ ਮੈਂ ਥਾਣੇ ਦੇ ਵਿੱਚ ਟੂਰ ਕੀਤਾ ਥਾਣਿਆਂ 'ਚ, ਤੇ ਮੈਂ ਇਹਨੂੰ ਦੱਸਿਆ ਭਾਈ ਉੱਥੇ ਤੇ ਆਹ ਸੰਦ ਪਏ ਨੇ। ਉਹ ਤੇ ਅੱਗੋਂ ਬਾਦਲ ਨੇ ਕੀ ਜਵਾਬ ਦਿੱਤਾ? ਉਹ ਇਹ ਇਸ ਤਰ੍ਹਾਂ ਹੀ ਸੂਤਰ ਹੁੰਦੇ ਨੇ। ਸਾਰੇ ਇਹ ਵਿਤਕਰੇ ਸਾਡੇ ਨਾਲ ਕੀਤੇ ਜਾਂਦੇ ਨੇ। ਤੇ ਬੰਦੀ ਦੋ ਤਰ੍ਹਾਂ ਦੇ ਆ, ਇੱਕ ਹਵਾਲਾਤੀ ਤੇ ਇੱਕ ਸਜ਼ਾ ਯਾਫਤਾ। ਹਵਾਲਾਤ ਦੇ ਵਿੱਚ ਆ ਜਿਹੜਾ ਕੇਸ ਆ, ਸੂਰੀ ਵਾਲਾ ਕੇਸ, ਮੇਰੇ ਖਿਆਲ 4 ਜਾਂ 4.5 ਸਾਲ ਹੋ ਗਿਆ ਉਹਨੂੰ, ਤੇ ਅਜੇ ਇੱਕ ਗਵਾਹੀ ਹੋਈ ਆ 4.5 ਸਾਲਾਂ ਦੇ ਵਿੱਚ। ਤੇ ਕਿੰਨੀਆਂ ਗਵਾਹੀਆਂ ਨੇ ਉਹ ਕਿੰਨੇ ਸਾਲਾਂ 'ਚ? ਭਾਵੇਂ ਬੰਦੇ ਨੇ ਅਖੀਰ ਤੇ ਬਰੀ ਹੋਣਾ ਹੋਵੇ ਤੇ ਉਹਨੂੰ ਇੰਨਾ ਸਮਾਂ ਜੁਡੀਸ਼ਰੀ ਕਟਾ ਦਿੰਦੀ ਆ। ਸਾਰੇ ਹੀ ਕੰਮ ਮਿਲੀ ਭੁਗਤ ਨਾਲ ਹੀ ਚੱਲ ਰਹੇ ਆ। ਜਦੋਂ ਪੁਲਿਸ ਨੇ ਰਿਮਾਂਡ ਲਾਣਾ ਹੁੰਦਾ ਨਾ, ਮੈਨੂੰ ਇਸ ਗੱਲ ਦਾ ਵੀ ਪਤਾ, ਉਹ ਵੀ ਮੈਂ ਉਹ ਵੀ ਲਿਸਟ ਹੈਗੀ ਆ। ਉੱਥੋਂ ਹੀ ਮੈਜਿਸਟ੍ਰੇਟ ਨੂੰ ਫੋਨ ਆਉਂਦਾ ਵੀ ਇੰਨੇ ਦਿਨ ਦਾ ਰਿਮਾਂਡ ਲੈਣਾ ਹੀ, ਤੇ ਜਿਹੜਾ ਅਕਿਊਜ਼ਡ ਹੁੰਦਾ ਨਾ, ਉਹਨੂੰ ਡਰਾਉਣ ਵਾਸਤੇ ਤੇਰਾ ਇੰਨੇ ਦਿਨ ਦਾ ਰਿਮਾਂਡ ਲੈਣਾ ਹੀ, ਓਨੇ ਦਿਨ ਦਾ ਹੀ ਜੱਜ ਦਿੰਦਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਨੂੰ ਸਮਰਪਿਤ ਕੌਮਾਂਤਰੀ ਮਨੁੱਖੀ ਅਧਿਕਾਰ ਦਿਹਾੜੇ ਤੇ ਸਾਰੇ ਇਕੱਤਰ ਹੋਏ ਹਾਂ। ਇੱਥੇ ਬਹੁਤ ਵਿਚਾਰਾਂ ਹੋਈਆਂ, ਬਹੁਤ ਪ੍ਰੋਫੈਸਰ ਸਾਹਿਬ ਜਗਮੋਹਨ ਸਿੰਘ ਜੀ ਹੁਣਾਂ ਨੇ ਬੜੇ ਵਿਸਥਾਰ ਨਾਲ ਆਪਾਂ ਨੂੰ ਦੱਸਿਆ। ਤੇ ਉਦੋਂ ਬਾਅਦ ਚ ਵੀ ਆਪਣੇ ਬੜਾ ਸਾਹਿਬ, ਬੜਾ ਪਿੰਡ ਵਾਲਿਆਂ ਨੇ ਵੀ ਬਹੁਤ ਵਧੀਆ ਦੱਸਿਆ, ਪਰ ਇਹਦੇ 'ਚ ਮੇਰੇ ਖਿਆਲ ਹੈ ਕਿ ਆਪਾਂ ਨੂੰ ਇਹਨਾਂ ਤੇ ਪਤਾ ਹੈ ਕਿ ਜਿਹੜੀ ਸਰਕਾਰ ਨਾਲ ਸਾਡੀ ਟੱਕਰ ਹੈ, ਉਹਨੇ ਆਪਾਂ ਨੂੰ ਇਨਸਾਫ ਨਹੀਂ ਦੇਣਾ, ਉਹਨੇ ਆਪਣੇ ਨਾਲ ਧੱਕਾ ਕਰਨਾ। ਉਹਨਾਂ ਕਾਨੂੰਨ ਤੋਂ, ਕਾਨੂੰਨ ਮੇਰੇ ਖਿਆਲ ਹੈ ਕਿ ਇੱਕ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਲਈ ਹੈ ਸਾਰੀਆਂ ਚੀਜ਼ਾਂ। ਜਦੋਂ ਤੁਹਾਡਾ ਕਾਨੂੰਨ ਨਾਲ ਵਾਹ ਪੈਂਦਾ, ਤੁਹਾਨੂੰ ਪਤਾ ਹੈ ਕਿ ਕਾਨੂੰਨ ਕਰਾਨ ਕੋਈ ਨਹੀਂ ਗਾ, ਉਹ ਸਰਕਾਰ ਜੋ ਚਾਹੁੰਦੀ ਉਹ ਹੀ ਹੁੰਦਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਸਾਰੇ ਸਾਧਨਾਂ ਨੂੰ ਵਰਤਣ ਦੀ ਵੀ ਲੋੜ ਆ, ਤੇ ਪਰ ਆਪਾਂ ਨੂੰ ਦੇਖਣਾ ਚਾਹੀਦਾ ਕਿ ਸਾਡੀ ਹਾਲਾਤ ਵਾਸਤੇ ਅਸੀਂ ਵੀ ਕਿੰਨੇ ਕੁ ਜ਼ਿੰਮੇਵਾਰ ਹਾਂ। ਠੀਕ ਹੈ ਕਿ ਸਰਕਾਰ ਨੇ, ਸਟੇਟ ਨੇ, ਜਿਹੜੇ ਸਾਡੇ ਦੁਸ਼ਮਣ ਆ, ਉਹਨਾਂ ਨੇ ਤੇ ਸਾਡੇ ਨਾਲ ਧੱਕੇਸ਼ਾਹੀ ਕਰਨੀ ਕਰਨੀ ਆ, ਪਰ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰੇ ਜਾਣੇ ਜੇ ਆਪੋ ਆਪਣੇ ਅੰਦਰ ਝਾਤੀ ਮਾਰੀਏ ਤੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ ਕਿ ਨੁਕਸ ਕਿੱਥੇ ਹੈ। ਜਿੱਦਾਂ ਹੁਣੇ ਜਗਰਾਜ ਸਿੰਘ ਕਹਿ ਕੇ ਗਏ ਕਿ ਸਾਡਾ ਗੁਰੂ ਇੱਕ ਆ, ਸਾਡਾ ਅਕਾਲ ਤਖਤ ਇੱਕ ਆ, ਸਾਡੇ ਸਾਰੀਆਂ ਚੀਜ਼ਾਂ ਇੱਕ ਆ, ਤੇ ਫਿਰ ਸਾਡੇ 'ਚ ਐਡਾ ਵਖਰੇਵਾਂ ਕਿਉਂ ਆ? ਕਿ ਜਿੱਦਾਂ ਉਹ ਭਾਈ ਸਾਹਿਬ ਹੁਣਾਂ ਨੇ ਕਿਹਾ ਸੀ ਨਾ ਕਿ ਇਸ ਜਿਹੜੀ ਸਵਾਰਥੀ ਰਾਜਨੀਤੀ ਜਾਂ ਜਿਹੜਾ ਸਵਾਰਥ ਸਾਡੇ 'ਚ ਭਾਰੂ ਹੋ ਗਿਆ, ਮੇਰਾ ਖਿਆਲ ਉਹਦੀ ਸਜ਼ਾ ਜਿਹੜੀ ਆ ਕਿ ਗੁਰੂ ਸਾਹਿਬ ਨੇ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉੱਪਰ ਚੁੱਕ ਕੇ ਇੱਕ ਇਨਸਾਨੀ ਕਦਰਾਂ ਕੀਮਤ ਵਾਲਾ ਵਧੀਆ ਜੀਵਨ ਜੀਣ ਦੀ ਜਿਹੜੀ ਸਾਨੂੰ ਦਿੱਤੀ ਸੀ। ਪਰ ਅਸੀਂ ਮੇਰਾ ਖਿਆਲ ਹੈ ਕਿ ਅੱਜ ਜੇ ਅਸੀਂ ਸੋਚੀਏ ਕਿ ਜਿੱਦਾਂ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਗੁਰੂ ਮਹਾਰਾਜ ਨੇ ਤੇ ਨਿਆਰਾ ਪੰਥ ਪ੍ਰਗਟ ਕੀਤਾ ਸੀ, ਪਰ ਮੇਰਾ ਖਿਆਲ ਅੱਜ ਸਾਡੇ 'ਚ ਵੀ ਨਿਆਰਾਪਨ ਨਹੀਂ ਰਿਹਾ, ਅਸੀਂ ਨਿਆਰਾਪਨ ਛੱਡ ਚੁੱਕੇ ਹਾਂ। ਠੀਕ ਹੈ, ਦਾਅਵੇ ਅਸੀਂ ਜੋ ਮਰਜ਼ੀ ਕਰੀ ਜਾਈਏ। ਅੱਜ ਜੇ ਅਸੀਂ ਦੂਜੀਆਂ ਕੌਮਾਂ ਦੇ ਨਾਲ ਆਪਣੀ ਤੁਲਨਾ ਕਰੀਏ ਤੇ ਮੇਰਾ ਖਿਆਲ ਹੈ ਕਿ ਜਿੱਦਾਂ ਉਹ ਲੋਭ ਮੋਹ 'ਚ ਜੋ ਉਹ ਰਿਸ਼ਵਤਖੋਰੀ ਕਰ ਰਹੇ, ਉੱਦਾਂ ਹੀ ਸਾਡੇ ਲੀਡਰ ਕਰ ਰਹੇ ਆ, ਅਫਸਰ ਕਰ ਰਹੇ ਆ, ਜੋ ਜਿੱਥੇ ਜਿੱਥੇ ਵੀ ਸਾਡਾ, ਕਿਉਂਕਿ ਅਸੀਂ ਗੁਰੂ ਦੇ ਸਿਧਾਂਤ ਤੋਂ ਟੁੱਟ ਚੁੱਕੇ ਹਾਂ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਉਹਨਾਂ ਤੇ ਕਿਹਾ ਸੀ, ਪਰ ਅਸੀਂ ਉਹ ਤੋਂ ਦੇਖੋ ਕਿ ਕਿੰਨੇ ਜਾਣੇ ਉੱਤੇ ਪਹਿਰਾ ਦਿੰਦੇ ਹੋਵਾਂਗੇ। ਇਹ ਸਾਰੀਆਂ ਚੀਜ਼ਾਂ ਮਨ ਹੋਰ ਮੁਖ ਹੋਰ, ਅਸੀਂ ਗੱਲਾਂ ਤੇ ਬਹੁਤ ਆਪਣੇ ਪੰਥ ਦਰਦ ਦੀਆਂ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਕਿਤੇ ਕਿਤੇ ਸਾਡਾ ਸਾਰਿਆਂ ਦਾ ਸਵਾਰਥ ਹੁੰਦਾ। ਜਿੱਦਣ ਅਸੀਂ ਸਵਾਰਥ ਤੋਂ ਉੱਪਰ ਉੱਠ ਕੇ ਜੋ ਗੁਰੂ ਨੇ ਸਾਨੂੰ ਸਪਿਰਟ ਦਿੱਤੀ ਸੀ, ਜਾਂ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ ਦੀ ਗੱਲ ਦੱਸੀ ਸੀ, ਵੰਡ ਕੇ ਛਕਣ ਦੀ ਗੱਲ ਦੱਸੀ ਸੀ, ਜਿੱਦਣ ਅਸੀਂ ਉੱਤੇ ਪਹਿਰਾ ਦੇਣ ਲੱਗ ਪਏ, ਕਿ ਜਿੱਦਣ ਸਾਨੂੰ ਲੱਗਾ ਕਿ ਇਹ ਜਿਹੜਾ ਜ਼ੁਲਮ ਦੁਨੀਆ ਤੇ ਕਿਸੇ ਵੀ ਕੋਨੇ 'ਚ ਹੋ ਰਿਹਾ, ਉਹਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ, ਉਦਣ ਸ਼ਾਇਦ ਸਾਡੀ ਇਹ ਹਾਲਾਤ ਨਾ ਹੋਣ। ਅੱਜ ਤੇ ਅਸੀਂ ਇਹ ਸੋਚਦੇ ਹਾਂ ਕਿ ਸਾਡਾ ਜੇ ਗੁਆਂਢੀ ਨੂੰ ਕੋਈ ਇਹੋ ਜਿਹੇ ਹਾਲਾਤ 'ਚ ਆ, ਉਹਨੂੰ ਕੋਈ ਧੱਕੇਸ਼ਾਹੀ ਹੋ ਰਹੀ ਹੈ ਤਾਂ ਹੋਣ ਦਿਓ, ਕਿਉਂਕਿ ਉਹਦੀ ਕੋਈ ਜ਼ਮੀਨ ਖਰੀਦਾਂਗੇ ਜਾਂ ਉਹਦੇ ਨਾਲ ਜੋ ਕੋਈ ਉਹ ਤੋਂ ਅਸੀਂ ਕੀ ਬੈਨੀਫਿਟ ਉਠਾਵਾਂਗੇ। ਅਸੀਂ ਉਹ ਉਸ ਪੋਜੀਸ਼ਨ 'ਚ ਪਹੁੰਚੇ ਹੋਏ ਹਾਂ।
ਇਸ ਕਰਕੇ ਮੈਂ ਇਹ ਦਲ ਖਾਲਸਾ ਦਾ ਵੀ, ਜਿਨ੍ਹਾਂ ਸੰਸਥਾਵਾਂ ਨੇ, ਜਸਟਿਸ ਰਣਜੀਤ ਸਿੰਘ ਹੋਣੀ ਜਿਹੜੇ ਕਿ ਬਹੁਤ ਵੱਡੇ ਕਾਨੂੰਨਦਾਨ ਆ, ਉਹ ਇੱਥੇ ਆਏ ਆ, ਉਹਨਾਂ ਨੇ ਹਾਜ਼ਰੀ ਭਰੀ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਸੰਸਥਾਵਾਂ ਨੂੰ ਜੋ ਮਨੁੱਖੀ ਅਧਿਕਾਰਾਂ ਦੇ ਨਾਂ 'ਤੇ ਬਹੁਤੀਆਂ ਤੇ ਦੁਕਾਨਾਂ ਹੀ ਚੱਲਦੀਆਂ, ਪਰ ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਇਹ ਜਿਹੜੀ ਸੰਸਥਾ ਵਾ, ਇਹਦਾ ਮਿਆਰ ਜਿਹੜਾ, ਇਹ 'ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਬਹਾਲ ਰਵੇ ਤੇ ਇਹਦਾ ਵਿਸਥਾਰ ਵੀ ਬਹੁਤ ਵੱਡੇ ਪੱਧਰ 'ਤੇ ਸਾਡੇ ਜ਼ਿਲ੍ਹਿਆਂ ਬਾਜ, ਕਚਹਿਰੀਆਂ 'ਚ, ਤਹਿਸੀਲਾਂ 'ਚ, ਹਰ ਜਗ੍ਹਾ 'ਤੇ ਹੋਣਾ ਚਾਹੀਦਾ ਕਿ ਜਿੱਥੇ ਕੋਈ ਦੁਖੀ ਦਰਦ ਬੰਦਾ ਆਪਣੀ ਜਿਹੜੀ ਆ ਪੁਕਾਰ ਕਰ ਸਕੇ ਤੇ ਉਹਨੂੰ ਕੋਈ ਇਨਸਾਫ ਮਿਲ ਸਕੇ। ਬਾਕੀ ਮੈਂ ਗੁਰੂ ਚਰਨਾਂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅਸੀਂ ਆਪਣੇ ਬੀਤੇ ਤੋਂ ਕੁਛ ਸਿੱਖੀਏ ਤੇ ਅੱਗੇ ਆਉਣ ਵਾਲੇ ਸਮੇਂ ਲਈ ਸਾਰੇ ਜਾਣੇ ਸਿਰ ਜੋੜ ਕੇ ਆਪਾਂ ਕੰਮ ਕਰੀਏ, ਕਿਉਂਕਿ ਇਹ ਜਿਹੜਾ ਗੁਰੂ ਦਾ ਸਿਧਾਂਤ ਆ ਸਰਬੱਤ ਦੇ ਭਲੇ ਦਾ ਹੈ, ਇਹ ਬਹੁਤ ਵੱਡਾ ਵਾ। ਇਹ ਤੋਂ ਬਿਨਾਂ ਮੇਰਾ ਖਿਆਲ ਹੋਰ ਸੰਸਾਰ ਦਾ ਭਲਾ ਇਹ ਹੋ ਹੀ ਨਹੀਂ ਸਕਦਾ ਜਿੰਨਾ ਚਿਰ। ਪਰ ਅਸੀਂ ਮੇਰੇ ਖਿਆਲ ਹੈ ਕਿ ਦਾਅਵੇ ਤੇ ਕਰਦੇ ਹਾਂ ਕਿ ਇਹਨੂੰ ਪ੍ਰਚਾਰ ਪ੍ਰਸਾਰਨ ਦਾ ਜਾਂ ਆਪਣੇ ਜੀਵਨ 'ਚ ਧਾਰਨ ਦਾ, ਪਰ ਨਹੀਂ, ਮੇਰੇ ਖਿਆਲ ਉਹਦਾ ਅਮਲ ਨਹੀਂ ਹੋ ਰਿਹਾ ਮੇਰੇ। ਇਸ ਕਰਕੇ ਉਹ ਅਮਲ ਵੱਲ ਵੀ ਵਧੀਏ। ਗੁਰੂ ਸਾਹਿਬ ਆਪਣੇ ਸਾਰਿਆਂ ਤੇ ਕਿਰਪਾ ਕਰਨ, ਆਪਾਂ ਸਾਰੇ ਇਕਜੁੱਟ ਹੋ ਕੇ ਕੌਮ ਦਾ ਦਰਦ ਸਾਂਝਾ ਦਰਦ ਸਮਝੀਏ, ਉਹ ਕਿਸੇ ਨਾਲ ਵੀ ਹੋ ਰਿਹਾ ਹੋਵੇ। ਇਸ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜਿੱਥੇ ਜਿੱਥੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਸਾਰੇ ਜਣਿਆਂ ਦਾ ਫਰਜ਼ ਹੈ ਉੱਥੇ ਸਾਰੇ ਜਣੇ ਕੋਈ ਸਾਂਝੀ ਰਣਨੀਤੀ ਬਣਾਈਏ, ਸਾਂਝਾ ਕੋਈ ਪਲੇਟਫਾਰਮ ਬਣਾਈਏ ਕਿ ਵੱਖ-ਵੱਖ ਜਗ੍ਹਾ 'ਤੇ ਆਪਾਂ ਵੱਖ-ਵੱਖ, ਸਾਨੂੰ ਸਰਕਾਰ ਵੱਖ-ਵੱਖ ਜਗ੍ਹਾ 'ਤੇ ਉਲਝਾ ਰਹੀ ਆ, ਇਸ ਕਰਕੇ ਆਪਾਂ ਸਾਰੇ ਜਣੇ ਕੋਈ ਸਾਂਝਾ ਪਲੇਟਫਾਰਮ ਹੋਵੇ ਜਿੱਥੇ ਸਾਰੇ ਮਸਲਿਆਂ ਦੀ ਜਿਹੜੀ ਗੱਲ ਉੱਥੋਂ ਚੱਲੇ। ਸਾਡਾ ਵੈਸੇ ਤਾਂ ਸਾਡੇ ਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਸੀ, ਅਕਾਲ ਤਖਤ ਸਾਹਿਬ ਸੀਗਾ, ਉੱਥੇ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉੱਥੋਂ ਹੀ ਸਾਨੂੰ ਸਾਰੀਆਂ ਲੜਾਈਆਂ ਜਾਂ ਉੱਥੋਂ ਅਗਵਾਈ ਮਿਲਣੀ ਚਾਹੀਦੀ ਸੀ, ਪਰ ਉਹ ਵੀ ਆਪਾਂ ਨੂੰ ਪਤਾ ਹੀ ਹੈ ਕਿ ਉਹ ਹਾਲਾਤ ਕੀ ਆ। ਇਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਉਹ ਸੱਚੇ ਪਾਤਸ਼ਾਹ ਫਿਰ ਕਿਰਪਾ ਕਰਨ ਕਿ ਸਾਡੀ ਉੱਥੋਂ ਹੀ ਸਾਰੀ ਜਿਹੜੀ ਅਗਵਾਈ ਚੱਲੇ ਤੇ ਵਧੀਆ ਤਰੀਕੇ ਨਾਲ ਸਾਡੀ ਕੌਮ ਨੂੰ ਵੀ ਇਨਸਾਫ ਮਿਲੇ ਤੇ ਅਸੀਂ ਹੋਰਨਾਂ ਨੂੰ ਇਨਸਾਫ ਦੇਣ ਵਾਲੇ ਅੱਜ ਦਰ ਦਰ ਭਟਕ ਰਹੇ ਹਾਂ।
ਏਕ ਨੂਰ ਤੇ ਸਭ ਜਗ ਉਪਜੀਏ, ਕੌਣ ਭਲੇ ਕੋ ਮੰਦੇ। ਗੁਰੂ ਸਾਹਿਬ ਨੇ ਸਾਨੂੰ ਏਕ ਓੰਕਾਰ ਨਾਲ ਬੰਨ੍ਹਤਾ, ਉਹਦਾ ਰੂਪ ਹਰੇਕ 'ਚ ਪਾਤਾ, ਚਾਹੇ ਵਿਰੋਧੀ ਹੋਏ ਚਾਹੇ ਕੋਈ ਆਪਣਾ ਹੋਏ। ਜਦ ਬਣੇ ਇੱਕ ਦੇ ਹੋ, ਤੁਸੀਂ ਕਿਸੇ ਦਾ ਮਾਨ ਖੋਹ ਨਹੀਂ ਸਕਦੇ, ਕਿਸੇ ਤੋਂ ਤੁਸੀਂ ਬਰਖਲਾਫ ਉਹਦੇ ਹੱਕ ਲੈ ਨਹੀਂ ਸਕਦੇ ਹੈਗੇ। ਇਹ ਸਾਡਾ ਗੁਰੂ ਸਾਹਿਬ ਦਾ ਹੁਕਮ ਹੈ, ਇਸ ਦੇ ਪਾਲਣਾ 'ਚ ਅੱਜ ਅਸੀਂ ਬੈਠੇ ਹੋਏ ਹੈਗੇ ਹਾਂ। ਜਿਹੜੀ ਹਿਊਮਨ ਰਾਈਟਸ ਦੀ ਗੱਲ ਹੈ, ਉਹ ਅੱਜ ਕੱਲ੍ਹ ਦੇ ਥਿਓਰੇਟੀਸ਼ਨ ਹਿਊਮਨ ਡਿਗਨਿਟੀ ਮਾਨ ਦੇ ਵਿੱਚ ਰੱਖਦੇ ਹੈਗੇ ਆ, ਔਰ ਇਹਦੇ ਉੱਤੇ ਕਿ ਕਿਸੇ ਦੇ ਮਾਨ ਮਰਿਆਦਾ ਨੂੰ ਭੰਗ ਨਹੀਂ ਕਰਨਾ, ਖਤਮ ਨਹੀਂ ਕਰਨਾ। ਉਹਦੇ ਵਾਸਤੇ ਹੱਕ ਆਪਾਂ ਨੂੰ ਮਿਲੇ ਹੋਏ ਆ ਜੋ ਸੰਵਿਧਾਨਾਂ ਦੇ ਵਿੱਚ, ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ, ਜਿਹੜਾ ਫ੍ਰੈਂਚ ਰੈਵੋਲਿਊਸ਼ਨ ਸੀ, ਅਮਰੀਕਨ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਇਹ ਬਣੇ ਹੋਏ ਆ ਤੇ ਅੱਗੇ ਉਹਨਾਂ ਦਾ ਕਾਨੂੰਨ ਦੇ ਵਿੱਚ ਜੋ ਭਰਿਆ ਉਹ ਸਾਡੀ ਰਖਵਾਲੀ ਕਰਨ ਵਾਸਤੇ ਬਣਿਆ। ਪਰ ਸਿੱਖ ਦਾ ਇਹ ਮੁੱਢਲਾ ਫਰਜ਼ ਹੈਗਾ ਇਹਨੂੰ ਮੰਨਣਾ, ਔਰ ਇਹ ਫਰਜ਼ ਇਕੱਲਾ ਸਾਡੇ ਤੇ ਨਹੀਂ ਲਾਗੂ, ਇਹ ਗੁਰੂ ਸਾਹਿਬ ਨੇ ਆਪਣੇ ਉੱਤੇ ਲਾਗੂ ਕਰਕੇ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਵੀ ਗਵਾਇਆ, ਕਿਉਂਕਿ ਹਿੰਦੂ ਧਰਮ ਦਾ ਜਨੇਊ ਤੇ ਤਿਲਕ ਦੇ ਉੱਤੇ ਜ਼ਬਰ ਇੱਕ ਮੁਲਕ ਕਰ ਰਿਹਾ ਸੀਗਾ। ਔਰ ਇਹ ਉਹਨਾਂ ਦੀ ਵਡਿਆਈ ਹੈ ਕਿ ਅੱਖਰਾਂ ਨੂੰ ਅਸਲੀਅਤ 'ਚ ਤਬਦੀਲ ਕਰਕੇ ਉਹਨਾਂ ਨੇ ਇੱਕ ਸਾਡੇ ਵਾਸਤੇ ਇਹੋ ਜਿਹੀ ਮਰਿਆਦਾ ਖੜੀ ਕਰਤੀ ਕਿ ਅੱਜ ਅਸੀਂ ਫਖਰ ਤੇ ਗਰਵ ਨਾਲ ਆਪਣੇ ਗੁਰੂ ਦੇ ਨਾਲ ਖੜ ਕੇ ਇਹ ਗੱਲਾਂ ਸਪਸ਼ਟ ਕਰ ਸਕਦੇ ਹੈਗੇ ਆ। ਸਾਧ ਸੰਗਤ ਜੀ, ਹਿਊਮਨ ਰਾਈਟਸ ਦਾ ਜਿਹੜਾ ਹੁਣ ਨਵੇਂ ਜ਼ਮਾਨੇ ਦਾ ਦੌਰ ਹੈ, ਉਹ ਦੂਜੇ ਵਿਸ਼ਵ ਜੰਗ ਤੋਂ ਬਾਅਦ ਹੋਇਆ, ਜਿੱਥੇ ਲੋਕ ਲੜ ਲੜ ਕੇ ਤੰਗ ਹੋ ਗਏ ਸੀਗੇ। ਉਹਨਾਂ ਨੇ ਅਮਨ ਤੇ ਸ਼ਾਂਤ ਭਾਲਿਆ ਸੀਗਾ। ਉਹਦੀ ਖੋਜ ਜਿਹੜੀ ਗੁਰੂ ਸਾਹਿਬ ਨੇ ਬਾਣੀ 'ਚ, ਭਗਤਾਂ ਨੇ ਬਾਣੀ 'ਚ ਪਹਿਲਾਂ ਹੀ ਲੱਭ ਲਈ ਸੀ, ਉਹਨਾਂ ਦੀ ਖੋਜ ਸੀ ਕਿ ਕਿਸੇ ਦੇ ਹੱਕ ਨਹੀਂ ਖੋਣੇ ਹੈਗੇ, ਔਰ ਉਹਨਾਂ ਨੂੰ ਰਾਈਟਸ ਦੇ ਵਿੱਚ ਇਸਟੈਬਲਿਸ਼ ਕਰਤਾ ਕਿ ਕਿਸੇ ਨੂੰ ਨੀਵਾਂ ਨਹੀਂ ਦਿਖਾਣਾ, ਨੀਚ ਨਹੀਂ ਦਿਖਾਣਾ, ਉਹਦੇ ਉੱਤੇ ਜ਼ਬਰ ਨਹੀਂ ਕਰਨਾ। ਔਰ ਇਹ ਚੀਜ਼ਾਂ ਗੁਰੂ ਸਾਹਿਬ ਪਹਿਲਾਂ ਸਾਨੂੰ ਸਿਖਾ ਚੁੱਕੇ ਸੀਗੇ। ਇਹ ਸੋਚ ਨੇ ਯੂਨਾਈਟਿਡ ਨੇਸ਼ਨ ਦਾ ਚਾਰਟਰ ਬਣਾਇਆ, ਜਿਹਦੇ ਵਿੱਚ ਹਿਊਮਨ ਡਿਗਨਿਟੀ ਦੀ ਗੱਲ ਕੀਤੀ ਗਈ ਹੈ ਔਰ ਹਿਊਮਨ ਰਾਈਟਸ ਦਾ ਚਾਰਟਰ ਵੀ ਨਿਕਲਿਆ ਹੈਗਾ। ਇਹਦੇ ਚਾਰਟਰ ਜਿਹੜਾ ਹੈਗਾ, ਜਿਹੜੀ ਮਾਡਰਨ ਕਨਸਟੀਟਿਊਸ਼ਨਲਿਜ਼ਮ ਹੈ, ਉਹਦੇ ਵਿੱਚ ਸਾਰੇ ਕਿਤੇ ਦਰਜ ਹੈਗਾ, ਭਾਰਤ ਨੇ ਵੀ ਲਿੱਤਾ ਹੈਗਾ। ਹੁਣ ਇਹਦੇ ਦੋ ਰੂਪ ਸੀਗੇ। ਜਿਹੜਾ ਨਾਜ਼ੀ ਜਰਮਨੀ ਸੀ, ਜਿਹਦੀ ਮੇਲ RSS ਦੀ ਆਈਡੀਓਲੋਜੀ ਨਾਲ ਹੈਗੀ ਹੈ ਕਿ ਮਨੁੱਖ ਵੱਖ-ਵੱਖ 'ਚ ਵੰਡੀ ਹੋਈ ਹੈ, ਕੋਈ ਉੱਚਾ ਹੈ, ਕੋਈ ਨੀਚ ਹੈ, ਕੋਈ ਬਾਹਮਣ ਹੈ, ਕੋਈ ਸ਼ੂਦਰ ਹੈ, ਕੋਈ ਸੁਪਰ ਰੇਸ ਦਾ ਹੈਗਾ ਤੇ ਕੋਈ ਜੂਇਸ਼ ਹੈਰੀਟੇਜ, ਜਿਪਸੀ, ਇਹੋ ਜਿਹੇ ਮਾੜੇ ਜਿਹੜੇ ਨਾਜ਼ੀ ਸੋਚਦੇ ਸੀਗੇ, ਰੇਸ ਬੇਸ ਆਈਡੀਓਲੋਜੀ ਦਾ ਸ਼ਿਕਾਰ ਸੀ। ਪਰ ਜਦ ਨਵੇਂ ਸੰਵਿਧਾਨ ਜਰਮਨੀ ਦੀ ਬਣੀ, ਉਹਨਾਂ ਨੇ ਬਿਲਕੁਲ ਇਹਨੂੰ ਪੁੱਠਾ ਕਰਤਾ। ਜਿੱਥੇ ਅੱਜ ਇੱਕ ਭਾਰਤ ਦੇ ਸੰਵਿਧਾਨ ਦੇ ਵਿੱਚ ਪਾਰਟ 3 ਦੇ ਵਿੱਚ ਰਾਈਟਸ ਦਰਜ ਕੀਤੇ ਗਏ ਆ ਕਿ ਸਟੇਟ ਤੁਹਾਨੂੰ ਇਹ ਰਾਈਟਸ ਬਖਸ਼ਦਾ ਹੈਗਾ, ਉੱਥੇ ਜਰਮਨੀ ਦਾ ਜਿਹੜਾ ਸੰਵਿਧਾਨ ਬਣਿਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਹਿਊਮਨ ਡਿਗਨਿਟੀ ਤੇ ਰਾਈਟਸ ਹੈ, ਉਹ ਇਨਵਾਇਲੇਬਲ ਹੈ, ਉਹਨਾਂ ਨੂੰ ਤੁਸੀਂ ਛੇੜ ਹੀ ਨਹੀਂ ਸਕਦੇ। ਸਟੇਟ ਇਹੋ ਜਿਹਾ ਕੋਈ ਕਾਨੂੰਨ ਪਾਸ ਨਹੀਂ ਕਰ ਸਕਦਾ ਜਿਸ ਤਹਿਤ ਕਿਸੇ ਬੰਦੇ ਦੇ ਮਨੁੱਖੀ ਅਧਿਕਾਰਾਂ ਨੂੰ ਸੱਟ ਵਜੇ। ਜੇ ਉਹ ਕਾਨੂੰਨ ਇਹੋ ਜਿਹਾ ਪਾਸ ਕਰਦਾ, ਉਹ ਰੱਦ ਹੈ, ਖਤਮ ਹੈ। ਇਹ ਉਹਨਾਂ ਦਾ ਸੰਵਿਧਾਨ ਕਹਿੰਦਾ ਹੈਗਾ। ਪਰ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਇਹ ਰਾਈਟਸ ਜਿਹੜੇ ਹੈਗੇ ਆ, ਇਹ ਐਬਰੋਗੇਟ ਤੁਸੀਂ ਕਰ ਸਕਦੇ ਹੋ, ਹਟਾ ਸਕਦੇ ਹੋ by procedure laid down by law। ਇਹਦਾ ਮਤਲਬ ਕੀ ਹੋਇਆ ਕਿ ਜਿੱਥੇ ਭਾਰਤ ਦੀ ਆਜ਼ਾਦੀ ਉਹ ਰੌਲਟ ਐਕਟ ਦੇ ਬਰਖਲਾਫ ਜਲਿਆਂਵਾਲਾ ਬਾਗ ਇਸ ਧਰਤੀ ਦੇ ਉੱਤੇ ਉੱਥੇ ਸਭ ਤੋਂ ਵੱਡਾ ਚੰਗਾੜਾ ਪਿਆ ਸੀ, ਉਹ ਅੱਜ ਵੀ ਜਿਉਂਦਾ ਹੈ। ਆ ਸਰ ਤਰਸੇਮ ਸਿੰਘ ਬੋਲ ਕੇ ਗਏ ਆ, ਅੰਮ੍ਰਿਤਪਾਲ ਉਹਦਾ ਨਵਾਂ ਸ਼ਿਕਾਰ ਅੱਜ ਵੀ ਹੈਗਾ, ਜਿਹਨੂੰ ਲਗਾਤਾਰ ਰਗੜਾ ਨੈਸ਼ਨਲ ਸਿਕਿਉਰਿਟੀ ਐਕਟ ਜੋ ਰੌਲਟ ਐਕਟ ਤੋਂ ਬਣਿਆ ਹੋਇਆ, ਜਿਹੜਾ ਤੁਹਾਡੇ ਰਾਈਟਸ ਕਿ ਤੁਸੀਂ ਕਿਸੇ ਜੱਜ ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਕੇਸ ਪਾਓ, ਉਹ ਰੱਦ ਕੀਤਾ ਗਿਆ ਹੈਗਾ by procedure laid down by law। ਇਹ ਕਾਨੂੰਨ ਕਹਿੰਦਾ, ਤੇ ਗੁਰੂ ਦੇ ਘਰ 'ਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਜਿਹੜੇ ਮਨੁੱਖਤਾ ਤੋਂ ਉਹਦੀ ਮਨੁੱਖਤਾ ਖੋ ਸਕੇ। ਮਾਨਸ ਕੀ ਜਾਤ ਸਭੇ ਏਕ ਪਛਾਨਬੋ। ਸਾਨੂੰ ਹੁਕਮ ਹੈ, ਆਦੇਸ਼ ਹੈ, ਉਸ ਹੁਕਮ ਅਧੀਨ ਅਸੀਂ ਤੁਰਦੇ ਹੈਗੇ ਆ। ਸਾਡੀ ਇਹਦੇ ਨਾਲ ਮੇਲ ਨਹੀਂ ਹੋ ਸਕਦੀ ਹੈ, ਅਸੀਂ ਵੱਖਰੀ ਚੀਜ਼ ਹੈ। ਇਹ ਜਿਹੜੀ ਸੋਚ ਹੈ ਇਹ ਕਨਸਟੀਟਿਊਸ਼ਨਲਿਜ਼ਮ ਦੀ ਕਿ ਅਸੀਂ ਕਾਨੂੰਨ ਆਪਣੇ ਮਤਲਬ ਦਾ ਸਟੇਟ ਦੇ ਹੱਕ 'ਚ ਬਣਾ ਸਕਦੇ ਹਾਂ, ਇਹ ਜਾਪਾਨੀ ਕਨਸਟੀਟਿਊਸ਼ਨ ਦੇ ਵਿੱਚ ਹੈਗਾ। ਜਰਮਨ ਕਨਸਟੀਟਿਊਸ਼ਨ ਨੇ ਆਪਣੇ ਆਪ ਨੂੰ ਇਹਨੂੰ ਬਿਲਕੁਲ ਪਿੱਛੇ ਕਰਤਾ ਹੈਗਾ। ਸਾਧ ਸੰਗਤ ਜੀ, ਮੈਨੂੰ ਸਰ ਕੰਵਰਪਾਲ ਸਿੰਘ ਹੋਣਾਂ ਨੇ ਇੱਕ ਬਹੁਤ ਵੱਡਾ ਆਰਟੀਕਲ ਦਿੱਤਾ ਹੈਗਾ, ਜਿਹਦੇ ਵਿੱਚ ਸਿੱਖ ਜਥੇਬੰਦੀਆਂ ਨੇ ਬ੍ਰਿਟਨ ਆਲ ਪਾਰਲੀਮੈਂਟਰੀ ਗਰੁੱਪ ਦੇ ਵਿੱਚ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਪਾਰਲੀਮੈਂਟਰੀ ਗਰੁੱਪ ਹੈ, ਸੈਲਫ ਡਿਟਰਮੀਨੇਸ਼ਨ ਦੇ ਉੱਤੇ ਉਹਨਾਂ ਨੇ ਇੱਕ ਕਾਗਜ਼ ਦਿੱਤਾ, ਜੋ ਮੈਂ ਕੰਵਰਪਾਲ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਆਪਣੀ ਵੈਬਸਾਈਟ ਤੇ ਚੜਾਉਣ ਤੇ ਸਭ ਨੂੰ ਪੜਾਉਣ। ਤੇ ਉਹਦੇ ਵਿੱਚ ਇਹਨਾਂ ਨੇ ਸਟੈਪ ਬਾय ਸਟੈਪ ਸਾਰੀਆਂ ਆਰਗੂਮੈਂਟਸ ਜਿਹੜਾ ਭਾਰਤ ਵਰਤਦਾ ਹੈ ਕਿ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ, ਉਹਨਾਂ ਨੇ ਭੰਗ ਕੀਤੀਆਂ ਹੈਗੀਆਂ। ਰਾਈਟ ਟੂ ਸੈਲਫ ਡਿਟਰਮੀਨੇਸ਼ਨ ਕਹਿਣ ਦਾ ਮਤਲਬ ਕਿ ਆਪਣੇ ਮਤ ਦੇ ਦਾਨ ਨਾਲ ਆਪਣਾ।